ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਪਰਾਲੀ ਫੂਕਣ ਤੋਂ ਲੋਕ ਕਿਸਾਨਾਂ ਨੂੰ ਰੋਕਿਆ ਸੀ ਤੇ ਉਸ ਤੋਂ ਬਾਅਦ ਚ ਕਿਸਾਨਾਂ ਨੂੰ ਜਿਹੜੀ ਹੁਣ ਸੁੰਡੀ ਦਾ ਬੜੀ ਪਰੇਸ਼ਾਨੀ ਹੋ ਰਹੀ ਹੈ।
ਕੋਈ ਸਬਸਿਡੀਆਂ ਜਾਂ ਆਰਥਿਕ ਇਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਆਪਦੇ ਲੈਵਲ ਤੇ ਆਪ ਹੀ ਲੜਾਈ ਲੜ ਰਿਹਾ ਹੈ। ਲੋਕਾਂ ਨੂੰ 2-2 ਸਾਲ ਪੁਰਾਣੇ ਮੁਆਵਜ਼ੇ ਵੀ ਅੱਜ ਤੱਕ ਨਹੀਂ ਮਿਲੇ।
ਕੀ ਪੰਜਾਬ ਦੀ ਕੁਆਲਿਟੀ ਕੋਈ ਮਾੜੀ ਆ ਗਈ ਜਾਂ ਕੇਂਦਰ ਕੋਲੇ ਜਾਂ ਸਟਾਕ ਹੀ ਜ਼ਿਆਦਾ ਹੋ ਗਿਆ?
ਕੇਂਦਰ ਵਾਲੇ ਨੇ ਜਿਹੜੇ ਉਹ ਗੜਬੜ ਕਰਦੇ ਨੇ ਜਾਂ ਸਰਕਾਰ ਕੋਈ ਗੜਬੜ ਕਰਦੀ ਹੈ।
ਇੱਕ ਟਰੱਕ ਦੇ ਨਾਲ 10-10, 15-15 ਪੇਟੀਆਂ ਅਟੈਚ ਕੀਤੀਆਂ ਜਾ ਰਹੀਆਂ ਨੇ। ਪੀਏਯੂ ਕਹਿੰਦੀ ਹੈ ਕਿ ਇਹ ਯੂਰੀਆ, ਨੈਨੋ ਯੂਰੀਆ ਨੂੰ ਉਹਨਾਂ ਨੇ ਮੰਨ ਲਓ ਮਾਨਤਾ ਨਹੀਂ ਦਿੱਤੀ ਕਿ ਕੰਮ ਨਹੀਂ ਪੂਰਾ ਕਰਦਾ, ਤੇ ਉਹਦੇ ਬਾਰੇ।
ਇਸ ਯੂਨੀਵਰਸਿਟੀ ਨੇ ਹੀ ਮਾਨਤਾ ਨਹੀਂ ਦਿੱਤੀ ਤਾਂ ਕੇਂਦਰ ਕੁਝ ਨਹੀਂ ਕਰ ਸਕਦੀ।
ਅਕਾਲ ਤਖਤ ਸਾਹਿਬ ਤੇ ਤੁਹਾਨੂੰ ਸੱਦਿਆ ਹੈ, ਉਹਦੇ ਬਾਰੇ।
ਦੇਖੋ, ਮੈਂ ਉਹਦੇ ਬਾਰੇ ਤਾਂ ਕੀ ਟਿੱਪਣੀ ਕਰਨੀ ਹੈ? ਜੋ ਹੁਕਮ ਹੈ ਅਕਾਲ ਤਖਤ ਸਾਹਿਬ ਦਾ, ਉਹ ਸਿਰ ਮੱਥੇ ਪ੍ਰਵਾਨ ਹੈ।
ਕੀ ਜਿਹੜੇ ਉਹਦੇ ਸੱਦਾ ਜਿਹੜੇ ਉਹਦੇ ਸੱਦਾ ਪੱਤਰ ਨੇ, ਕੀ ਜਾਂ ਮੰਨ ਲਓ ਤੁਹਾਨੂੰ ਵੀ ਬੁਲਾਇਆ ਗਿਆ ਕਿ ਸਿਰਫ ਜਿਹੜੀ ਆਪਣੀ ਅਕਾਲੀ ਦਲ ਦੇ ਜਾਂ ਸੁਧਾਰ ਲਹਿਰ ਦੇ ਆਗੂਆਂ ਨੂੰ ਵੀ ਬੁਲਾਇਆ ਗਿਆ?
ਫੈਸਲਾ ਕਰਨਗੇ। ਨਹੀਂ, ਸਾਰੇ ਜਿਹੜੇ ਵੀ ਉਸ ਸਮੇਂ ਚਾਹੇ ਕੋਰ ਕਮੇਟੀ ਮੈਂਬਰ ਸੀ, ਚਾਹੇ ਕੈਬਨਿਟ ਮਿਨਿਸਟਰ ਸੀ, ਉਹਨਾਂ 10 ਸਾਲਾਂ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ ਹੈ। ਤੇ ਉੱਥੇ ਕੱਲ ਨੂੰ 1 ਵਜੇ ਦਾ ਟਾਈਮ, ਉੱਥੇ ਸਾਰੇ ਪਹੁੰਚਣਗੇ।
ਇੱਕ ਢੀਂਡਸਾ ਸਾਹਿਬ, ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਪਰਾਲੀ ਫੂਕਣ ਤੋਂ ਲੋਕ ਕਿਸਾਨਾਂ ਨੂੰ ਰੋਕਿਆ ਸੀ ਤੇ ਉਸ ਤੋਂ ਬਾਅਦ ਚ ਕਿਸਾਨਾਂ ਨੂੰ ਜਿਹੜੀ ਹੁਣ ਸੁੰਡੀ ਦਾ ਬੜੀ ਪਰੇਸ਼ਾਨੀ ਹੋ ਰਹੀ ਹੈ ਤੇ ਫਸਲਾਂ ਦਾ ਕਾਫੀ ਨੁਕਸਾਨ ਹੋ ਰਿਹਾ, ਦੁਬਾਰਾ ਦੁਬਾਰਾ ਬੀਜੀਆਂ ਜਾ ਰਹੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ?
ਪਹਿਲਾਂ ਤਾਂ ਸਰਕਾਰ ਦੀ ਬੜੀ ਨਲਾਇਕੀ ਹੈ ਕਿ ਕਿਸਾਨਾਂ ਦੇ ਤਾਂ ਕਾਰਵਾਈ ਕਰਨ ਨੂੰ 2 ਮਿੰਟ ਲਾਉਂਦੇ ਆ, ਪਰ ਇਹਦਾ ਕੋਈ ਹੱਲ ਨਹੀਂ ਲੱਭਦੇ। ਕਿਸਾਨ ਤਾਂ ਕਿੰਨੇ ਚਿਰ ਦਾ ਕਹਿ ਰਿਹਾ ਵੀ ਜਾਂ ਤਾਂ ਸਾਨੂੰ ਇਹਦੇ ਹੱਲ ਦਿੱਤਾ ਜਾਵੇ, ਕੋਈ ਜਿਹੜੀਆਂ ਕੋਈ ਸਬਸਿਡੀਆਂ ਜਾਂ ਆਰਥਿਕ ਇਹਦਾ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਸਰਕਾਰ ਨੇ, ਚਾਹੇ ਪੰਜਾਬ ਦੀ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਦੋਨਾਂ ਨੇ ਇਹਦਾ ਕੋਈ ਹੱਲ ਨਹੀਂ ਲੱਭਿਆ। ਤੇ ਹੁਣ ਜਦ ਸੁੰਡੀ ਦੀ ਮਾਰ ਪੈਣੀ ਸ਼ੁਰੂ ਹੋ ਗਈ, ਹੁਣ ਕੋਈ ਮੁਆਵਜ਼ਾ ਜਾਂ ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਸਹਾਇਤਾ ਜਾਂ ਕੋਈ ਡਿਪਾਰਟਮੈਂਟ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਮਦਦ ਨਹੀਂ ਕੀਤੀ ਜਾ ਰਹੀ। ਕਿਸਾਨ ਆਪਦੇ ਲੈਵਲ ਤੇ ਆਪ ਹੀ ਲੜਾਈ ਲੜ ਰਿਹਾ ਹੈ। ਸੋ ਇਹ ਬੜੀ ਮੰਦਭਾਗੀ ਗੱਲ ਹੈ। ਮੈਂ ਸਮਝਦਾ ਜਿਹੜੇ ਵਾਅਦਾ ਕਰਦੇ ਸੀ ਲੋਕਾਂ ਨੂੰ ਉਦੋਂ, ਜਿਹੜੇ ਇਹਨਾਂ ਨੇ ਕਿਹਾ ਵੀ ਅਸੀਂ ਨੁਕਸਾਨ ਦਾ ਨਾਲ ਦੀ ਨਾਲ ਭਰਪਾਈ ਕਰਾਂਗੇ, ਤੁਹਾਨੂੰ ਮੁਆਵਜ਼ੇ ਦੇਵਾਂਗੇ, ਹੁਣ ਉਹ ਕਿੱਥੇ ਗਏ ਮੁਆਵਜ਼ੇ? ਲੋਕਾਂ ਨੂੰ 2-2 ਸਾਲ ਪੁਰਾਣੇ ਮੁਆਵਜ਼ੇ ਵੀ ਅੱਜ ਤੱਕ ਨਹੀਂ ਮਿਲੇ। ਮਤਲਬ ਇਹੀ ਕਹਿ ਸਕਦੇ ਵੀ ਇਹਦਾ ਸਿਰਫ ਵੋਟਾਂ ਲੈਣ ਤੱਕ ਕੁਝ ਹੋਰ ਹੈ। ਹੁਣ ਇਹਨਾਂ ਦਾ ਜਿਹੜਾ ਹੈ ਚਿਹਰਾ ਆਮ ਆਦਮੀ ਪਾਰਟੀ ਦਾ ਲੋਕਾਂ ਦੇ ਸਾਹਮਣੇ ਆ ਗਿਆ, ਅਸਲ ਚਿਹਰਾ।
ਝੋਨੇ ਦੀ ਫਸਲ ਵੀ ਸਰ ਰੁਲੀ ਹੈ ਐਤਕੀ ਮੰਡੀਆਂ ਦੇ ਵਿੱਚ। ਕੀ ਪੰਜਾਬ ਦੀ ਕੁਆਲਿਟੀ ਕੋਈ ਮਾੜੀ ਆ ਗਈ ਜਾਂ ਕੇਂਦਰ ਕੋਲੇ ਜਾਂ ਸਟਾਕ ਹੀ ਜ਼ਿਆਦਾ ਹੋ ਗਿਆ? ਕੀ ਕਾਰਨ ਮੰਨਦੇ ਹੋ ਤੁਸੀਂ?
ਕੋਈ ਇਹਦਾ ਤਾਂ ਜਵਾਬ ਕੇਂਦਰ ਸਰਕਾਰ ਦੇ ਸਕਦੀ ਹੈ ਸਟਾਕ ਵਾਲਾ ਤਾਂ, ਪਰ ਗੱਲ ਇਹ ਹੈ ਵੀ ਚੱਕਣਾ ਕਿਸਾਨ ਦੀ ਫਸਲ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਉਹਨੂੰ ਇਹ ਸਟਾਕ ਖਰੀਦ ਕੇ, ਕਿਉਂਕਿ ਖਰੀਦਦੀ ਪੰਜਾਬ ਸਰਕਾਰ ਹੈ, ਦਿੰਦੀ ਸੈਂਟਰ ਨੂੰ ਹੈ, ਤੇ ਇਹਨਾਂ ਨੂੰ ਖਰੀਦ ਕੇ ਘੱਟੋ ਘੱਟ ਉਹਦੀ ਪਿੜਾਈ ਤਾਂ ਕਰਨੀ ਚਾਹੀਦੀ ਹੈ। ਚਾਹੇ ਆਪਦੇ ਜਿਹੜਾ ਹੈ ਜਿਹੜੀ ਹੈ ਕਸਟਡੀ 'ਚ ਰੱਖਦੇ, ਚਾਹੇ ਸ਼ੈਲਰਾਂ 'ਚ ਲਾਉਂਦੇ, ਇਹ ਫੈਸਲਾ ਉਹਨਾਂ ਨੇ ਕਰਨਾ। ਹਾਂ, ਜੇ ਕੇਂਦਰ ਨਹੀਂ ਚੱਕਦੀ ਫਿਰ ਉਹਦਾ ਮਸਲਾ ਹੋਰ ਹੈ, ਫਿਰ ਉਸ ਤੋਂ ਬਾਅਦ ਉਹਦੇ ਖਿਲਾਫ ਲੜਾਈ ਲੜੀ ਜਾ ਸਕਦੀ ਹੈ। ਤੇ ਹੁਣ ਪਹਿਲਾਂ ਹੀ ਆਪਾਂ ਇਹ ਗੱਲ ਨੂੰ ਲੈ ਕੇ ਜਿਹੜਾ ਹੈ ਬਹਾਨੇ ਬਣਾਉਣੇ ਮਾੜੀ ਗੱਲ ਹੈ। ਕੇਂਦਰ ਨੂੰ ਵੀ ਸ਼ਿਫਟਿੰਗ ਕਰਨੀ ਚਾਹੀਦੀ ਹੈ। ਜਿਹੜੀ ਕੁਆਲਿਟੀ ਦੀ ਗੱਲ ਹੈ, ਪੰਜਾਬ ਦਾ ਝੋਨਾ ਤਾਂ ਪੂਰੀ ਦੁਨੀਆ 'ਚ ਮੰਨਿਆ ਜਾਂਦਾ ਹੈ। ਪੰਜਾਬ ਦਾ ਝੋਨਾ ਜਿਹੜਾ ਹੈ ਉਹ ਤਾਂ ਸਮਾਂ ਬਾਹਰਲੇ ਦੇਸ਼ਾਂ ਦੇ ਵਿੱਚ, ਚਾਹੇ ਸਾਡੀ ਬਾਸਮਤੀ ਹੈ, ਚਾਹੇ ਦੂਜੀ ਜਿਹੜਾ ਆਮ ਜਿਹੜਾ ਪਰਮਲ ਹੈ, ਉਹ ਸਾਰਾ ਜਿਹੜਾ ਉਹਨੂੰ ਪਹਿਲ ਦਿੱਤੀ ਜਾਂਦੀ ਹੈ। ਪਤਾ ਨਹੀਂ ਹੁਣ ਕੀ ਕਾਰਨ ਹੈ, ਜਾਂ ਤਾਂ ਸ਼ੈਲਰ ਵਾਲੇ ਨੇ ਜਿਹੜੇ ਉਹ ਗੜਬੜ ਕਰਦੇ ਨੇ ਜਾਂ ਸਰਕਾਰ ਕੋਈ ਗੜਬੜ ਕਰਦੀ ਹੈ। ਕਿਸਾਨ ਵੱਲੋਂ ਤਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਇੱਕ ਢੀਂਡਸਾ ਸਾਹਿਬ, ਕਿਸਾਨਾਂ ਨੂੰ ਪਿਛਲੇ ਕਈ ਸਾਲ ਤੋਂ ਨਾ ਤਾਂ ਪ੍ਰੋਪਰ ਸਮੇਂ ਤੇ ਯੂਰੀਆ ਮਿਲਦਾ ਹੈ, ਨਾ ਪ੍ਰੋਪਰ ਸਮੇਂ ਤੇ ਡੀਏਪੀ ਮਿਲਦਾ ਹੈ। ਇਹ ਸੁਸਾਇਟੀਆਂ ਦਾ ਤਾਂ ਇੰਨਾ ਬੁਰਾ ਹਾਲ ਹੈ ਕਿ 50% ਜਿਹੜਾ ਆਪਦਾ ਟੀਚਾ ਨਹੀਂ ਪੂਰਾ ਕਰ ਪਾਉਂਦੀਆਂ। ਕੇਂਦਰ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਨਾਲ ਯੂਰੀਆ ਦੇ ਨੈਨੋ ਯੂਰੀਆ ਦਿੱਤਾ ਜਾ ਰਿਹਾ ਹੈ। ਇੱਕ ਟਰੱਕ ਦੇ ਨਾਲ 10-10, 15-15 ਪੇਟੀਆਂ ਅਟੈਚ ਕੀਤੀਆਂ ਜਾ ਰਹੀਆਂ ਨੇ। ਪੀਏਯੂ ਕਹਿੰਦੀ ਹੈ ਕਿ ਇਹ ਯੂਰੀਆ, ਨੈਨੋ ਯੂਰੀਆ ਨੂੰ ਉਹਨਾਂ ਨੇ ਮੰਨ ਲਓ ਮਾਨਤਾ ਨਹੀਂ ਦਿੱਤੀ ਕਿ ਕੰਮ ਨਹੀਂ ਪੂਰਾ ਕਰਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੇ ਪੀਏਯੂ ਜਿਹੜੀਆਂ ਰਿਸਰਚ ਸਾਡੀਆਂ ਫੈਸਿਲਿਟੀਆਂ ਨੇ, ਜੇ ਉਹ ਨੈਨੋ ਯੂਰੀਆ ਨੂੰ ਨਹੀਂ ਮੰਨਦੀਆਂ ਤਾਂ ਫਿਰ ਸਰਕਾਰ ਕਿਉਂ ਧੱਕਾ ਕਰਦੀ ਹੈ? ਮਤਲਬ ਸਰਕਾਰ ਦੀ ਫਿਰ ਤਾਂ ਜਿਹੜੀ ਹੈ ਜ਼ਬਰਦਸਤੀ ਹੋਈ ਨਾ ਵੀ ਜਿਹੜਾ ਨਾਲ ਦੇਣਾ। ਤੇ ਇਹ ਹੁਣ ਪੰਜਾਬ ਸਰਕਾਰ ਸਟੈਂਡ ਲਵੇ, ਕਹੇ ਅਸੀਂ ਨਹੀਂ ਲੈਣਾ ਨੈਨੋ ਯੂਰੀਆ। ਜੇ ਪੰਜਾਬ ਸਰਕਾਰ ਇਸ ਬੇਸ ਤੇ ਰਿਜੈਕਟ ਕਰੂਗੀ ਵੀ ਸਾਡੀ ਯੂਨੀਵਰਸਿਟੀ ਨੇ ਹੀ ਮਾਨਤਾ ਨਹੀਂ ਦਿੱਤੀ, ਤਾਂ ਕੇਂਦਰ ਕੁਝ ਨਹੀਂ ਕਰ ਸਕਦੀ। ਸੋ ਪੰਜਾਬ ਸਰਕਾਰ ਨੂੰ ਇਹਦੇ ਸਟੈਂਡ ਲੈਣਾ ਚਾਹੀਦਾ। ਤੇ ਨਾਲੇ ਜਿਹੜਾ ਯੂਰੀਆ ਹੈ, ਇਹਦਾ ਪ੍ਰਬੰਧ ਅਸੀਂ ਇਹ ਜਾ ਕੇ ਕਰਦੇ ਮੌਕੇ ਤੇ, ਕੇਂਦਰ ਨੂੰ ਪਹਿਲਾਂ ਭੇਜਣਾ ਚਾਹੀਦਾ, ਘੱਟੋ ਘੱਟ 2 ਮਹੀਨੇ ਪਹਿਲਾਂ ਇਹਦੇ ਸਾਰੇ ਪ੍ਰਬੰਧ ਹੋਣੇ ਚਾਹੀਦੇ ਨੇ ਤੇ ਕੁਛ ਨਾ ਕੁਛ ਸਟਾਕ ਜਿਹੜਾ ਹੈ ਸਰਕਾਰ ਕੋਲ ਹੋਣਾ ਚਾਹੀਦਾ। ਪੰਜਾਬ ਸਰਕਾਰ ਕੁਛ ਸਟਾਕ ਰੱਖੇ, ਜਿਵੇਂ ਮਰਜ਼ੀ ਕਰੇ, ਤਾਂ ਕਿ ਇਹਦੀ ਕਿੱਲਤ ਨਾ ਪੈਦਾ ਹੋਵੇ। ਇਹ ਇੱਕ ਐਡਵਾਂਸ ਦੇ ਵਿੱਚ ਇਹਦੀ ਤਿਆਰੀ ਹੋਣੀ ਚਾਹੀਦੀ ਹੈ।